ਆਪਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਕਚਰਿੰਡਿਆਂ ਦੀ ਸਬਜ਼ੀ। ਤੇ ਪਹਿਲਾਂ ਆਪਾਂ ਇਹਨਾਂ ਨੂੰ ਧੋ ਲਵਾਂਗੇ, ਧੋ ਕੇ ਸਵਾਰ ਕੇ ਤੇ ਫਿਰ ਇਹਨਾਂ ਨੂੰ ਥੋੜਾ ਬਰੀਕ ਬਰੀਕ ਛਿੱਲਾਂਗੇ। ਤੇ ਇਹਦੇ ਵਿੱਚ ਨਾ ਥੋੜੇ ਦੋ ਤਿੰਨ ਕੁ ਆਪਣੇ ਕੋਲ ਚਿੱਬੜ ਨੇ, ਆਪਾਂ ਇਹ ਚਿੱਬੜ ਵੀ ਨਾਲ ਹੀ ਪਾ ਲੈਣੇ ਆ। ਤੇ ਆ ਨਿੱਕੇ ਨਿੱਕੇ ਨੇ ਕਚਰਿੰਡੇ ਤੇ ਇਹ ਵਧੀਆ ਬਣਦੇ ਨੇ, ਨਾਲ ਹੀ ਪਾਵਾਂਗੇ ਆਪਾਂ। ਹੁਣ ਆਪਾਂ ਇਹਨਾਂ ਨੂੰ ਧੋ ਲਈਏ, ਸਮਾਰ ਲਈਏ ਤੇ ਫਿਰ ਆਪਾਂ ਇਹਨਾਂ ਨੂੰ ਕੱਟ ਕੱਟਾਂਗੇ। ਕਚਰਿੰਡੇ ਦੀ ਤੁਸੀਂ ਸਬਜ਼ੀ ਬਣਾਈ ਵੀ ਨਹੀਂ ਹੋਣੀ ਮੇਰੇ ਖਿਆਲ 'ਚ, ਤੁਸੀਂ ਦੇਖੀ ਵੀ ਨਹੀਂ ਹੋਣੀ ਕਿ ਬੜੀ ਹੀ ਟੇਸਟੀ ਬਣਦੀ ਆ। ਤੇ ਮੈਂ ਵੀ ਅੱਜ ਦੂਜੀ ਵਾਰ ਬਣਾਉਣ ਲੱਗੀ ਆ, ਮੈਂ ਪਹਿਲਾਂ ਵੀ ਬਣਾਈ ਸੀਗੀ ਤੇ ਬੜੀ ਹੀ ਸਵਾਦ ਬਣੀ ਸੀਗੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਅੱਜ ਮੈਂ ਤੁਹਾਨੂੰ ਦੱਸੂੰਗੀ ਕਚਰਿੰਡਿਆਂ ਦੀ ਸਬਜ਼ੀ ਕਿੱਦਾਂ ਬਣਾਉਣੀ ਹੈ। ਹਾਂਜੀ, ਹੁਣ ਆਪਾਂ ਇਹਨੂੰ ਧੋ ਲਿਆ ਏ, ਧੋ ਸਮਾਰ ਕੇ ਰੱਖ ਲਿਆ ਤੇ ਹੁਣ ਆਪਾਂ ਇਹਨੂੰ ਛਿੱਲਾਂਗੇ। ਛਿੱਲ ਕੇ ਆਪਾਂ ਇਹਦੇ ਵਿੱਚ ਕੱਟਾਂਗੇ। ਤੇ ਜਿਹੜੇ ਇਸ ਤਰ੍ਹਾਂ ਦੇ ਨਾ ਨਾ ਨਿੱਕੇ ਨਿੱਕੇ, ਤੇ ਆਪਾਂ ਇਹਨਾਂ ਨੂੰ ਨਾ ਇਦਾਂ ਹੀ ਕੱਟ ਲਵਾਂਗੇ, ਕਿਉਂਕਿ ਜ਼ਿਆਦਾ ਨਹੀਂ ਹੈਗੇ। ਦੇਖ ਲੈਣੇ ਆ ਨਾ ਇਸ ਤਰ੍ਹਾਂ ਨਾ ਇਦਾਂ ਇਹਨੂੰ ਵਿੱਚੋਂ ਵਿਚਾਲਿਓਂ ਕੱਟ ਕੇ ਦੇਖ ਲੈਣਾ ਕਿ ਖਰਾਬ ਤਾਂ ਨਹੀਂ। ਦੇਖੋ, ਇਹ ਬਿਲਕੁਲ ਵੀ ਖਰਾਬ ਨਹੀਂਗਾ, ਥੋੜਾ ਜਿਹਾ ਪੱਕਾ ਹੀ ਆ ਤੇ ਚੱਲ ਜੂਗਾ। ਜਿਹੜਾ ਵੀ ਤੁਹਾਨੂੰ ਪੱਕਾ ਲੱਗਿਆ ਨਾ, ਉਹਨੂੰ ਇਸ ਤਰ੍ਹਾਂ ਨਾ ਛਿੱਲ ਲਿਓ। ਇਸ ਤਰ੍ਹਾਂ ਇਹਨੂੰ ਥੋੜਾ ਥੋੜਾ ਛਿੱਲ ਲਵਾਂਗੇ। ਇਸ ਤਰ੍ਹਾਂ ਨਾ ਥੋੜੇ ਥੋੜੇ ਕਰ ਸਾਰੇ ਛਿੱਲ ਲੈਣੇ ਆਪਾਂ, ਪਤਲਾ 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 ਛਿਲਕਾ ਲਾ ਕੇ।
ਹਾਂਜੀ, ਆਪਾਂ ਕਚਰਿੰਡੇ ਕੱਟ ਲਏ ਨੇ ਤੇ ਆਪਾਂ ਇਹਨਾਂ ਨੂੰ ਧੋ ਵੀ ਲਿਆ ਵਾ, ਤੇ ਨਾਲ ਹੀ ਆਪਾਂ ਪਿਆਜ਼ ਕੱਟ ਲਿਆ, ਲਸਣ ਛਿੱਲ ਲਿਆ, ਤੇ ਇਹਨਾਂ ਨੂੰ ਲਸਣ ਨੂੰ ਥੋੜ੍ਹਾ ਜਿਹਾ ਧੋ ਦਾਂਗੇ, ਮਿਰਚਾਂ ਵੀ ਪੀਸ ਲਈਆਂ। ਤੇ ਕਚਰਿੰਡਿਆਂ ਦੇ ਵਿੱਚ ਨਾ ਆਪਾਂ ਅੱਜ ਆਲੂ ਪਾ ਕੇ ਬਣਾਵਾਂਗੇ। ਆਲੂ ਮੈਂ ਕੱਟ ਲਏ ਨੇ, ਪਾਣੀ ਵੀ ਪਾਤਾ ਹੈ ਇਹਨਾਂ ਵਿੱਚ, ਤੇ ਹੁਣ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਤੇ ਲੂਣ ਮਿਰਚ ਮਸਾਲਾ ਤੁਹਾਨੂੰ ਦੱਸਾਂਗੇ ਕਿੰਨਾ ਕਿੰਨਾ ਪਾਉਣਾ ਵਾ। ਤੇ ਸਭ ਤੋਂ ਪਹਿਲਾਂ ਅਸੀਂ ਕੜਾਹੀ ਲੈ ਲਈ ਆ ਤੇ ਹੁਣ ਗੈਸ ਚਾਲੂ ਕਰਾਂਗੇ। ਸਾਡੀ ਕੜਾਹੀ ਸਾਡੀ ਗਰਮ ਹੋ ਗਈ ਆ ਤੇ ਹੁਣ ਅਸੀਂ ਇਹਦੇ ਵਿੱਚ ਤੇਲ ਪਾਵਾਂਗੇ। ਤੇ ਲਸਣ ਵਿੱਚ ਅਸੀਂ ਪਾਣੀ ਪਾ ਲਿਆ ਆ ਤੇ ਹੁਣ ਇਹਨੂੰ ਅਸੀਂ ਧੋਵਾਂਗੇ, ਧੋ ਕੇ ਅਸੀਂ ਕੱਟ ਲਾਂਗੇ ਬਰੀਕ ਬਰੀਕ। ਹਾਂਜੀ, ਆਪਣਾ ਤੇਲ ਗਰਮ ਹੋ ਗਿਆ ਏ। ਤੇ ਹੁਣ ਇਹਦੇ ਵਿੱਚ ਨਾ ਥੋੜਾ ਜਿਹਾ ਨਮ ਲਸਣ ਜੀਰਾ ਪਾਵਾਂਗੇ। ਹਾਂਜੀ, ਸਾਡਾ ਤੇਲ ਗਰਮ ਹੋ ਗਿਆ ਏ ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾਵਾਂਗੇ ਆਪਾਂ। ਜੀਰੇ ਦੇ ਨਾਲ ਨਾਲ ਆਪਾਂ ਪਿਆਜ਼ ਪਾਵਾਂਗੇ। ਜਦ ਤੱਕ ਆਪਣੇ ਪਿਆਜ਼ ਭੁੰਨਦੇ ਆ ਤੇ ਆਪਾਂ ਟਮਾਟਰ ਕੱਟ ਕੇ ਰੱਖ ਲਾਂਗੇ। ਹਾਂਜੀ, ਟਮਾਟਰ ਆਪਾਂ ਕੱਟ ਲਿਆ ਵਾ। ਤੇ ਨਾਲ ਹੀ ਆਪਾਂ ਲਸਣ ਪਾ ਦਾਂਗੇ। ਤੇ ਉਹਨਾਂ ਤੱਕ ਭੁੰਨਾਂਗੇ ਜਿੰਨਾ ਤੱਕ ਬਰਾਊਨ ਨਹੀਂ ਹੁੰਦਾ। ਜਦ ਪਿਆਜ਼ ਥੋੜ੍ਹੇ ਜਿਹੇ ਆਪਣੇ ਬਰਾਊਨ ਬਰਾਊਨ ਹੋ ਗਏ ਤੇ ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਵਿੱਚ ਵਿੱਚ ਜੇ ਅਸੀਂ ਹਿਲਾਉਂਦੇ ਰਵਾਂਗੇ ਇਹਨੂੰ। ਦੇਖੋ, ਪਿਆਜ਼ ਸਾਡੇ ਬਰਾਊਨ ਬਰਾਊਨ ਹੋ ਚੱਲੇ ਨੇ। ਦੇਖੋ, ਹਲਕਾ ਜਿਹਾ ਸੇਕ ਹੋਰ ਲੱਗੂਗਾ।
ਤੇ ਹੁਣ ਆਪਾਂ ਇਹਦੇ ਵਿੱਚ ਆ ਦੇਖੋ ਬਰਾਊਨ ਹੋ ਗਏ ਨੇ, ਤੇ ਹੁਣ ਆਪਾਂ ਇਹਦੇ ਵਿੱਚ ਨਾ ਟਮਾਟਰ ਪਾ ਲਾਂਗੇ। ਆਪਾਂ ਟਮਾਟਰ ਕੱਟ ਲਿਆ ਸੀਗਾ, ਇਹਦੇ ਵਿੱਚ ਟਮਾਟਰ ਪਾ ਲਾਂਗੇ। ਟਮਾਟਰ ਨੂੰ ਨਾ ਚੰਗੀ ਤਰ੍ਹਾਂ ਸੇਕ ਲੱਗਣ ਦਾਂਗੇ, ਜਿਹੜਾ ਇਹਦਾ ਕੱਚਾਪਨ ਜਿਹਾ ਹੋਊਗਾ ਉਹ ਖਤਮ ਹੋ ਜਾਊਗਾ। ਹਾਂਜੀ, ਹੁਣ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਸਿੱਟਾਂਗੇ। ਅਸੀਂ ਪੀਸ ਕੇ ਧਰ ਲਈਆਂ ਸੀਗੀਆਂ। ਤੇ ਨਾਲ ਹੀ ਅਸੀਂ ਇੱਕ ਚਮਚਾ ਨੂਣ ਦਾ ਪਾਵਾਂਗੇ, ਹਲਦੀ ਅੱਧਾ ਚਮਚਾ ਹਲਦੀ ਦਾ। ਹਰੀਆਂ ਮਿਰਚਾਂ ਅਸੀਂ ਪਾ ਲਈਆਂ ਸੀ ਤੇ ਸਵਾਦ ਅਨੁਸਾਰ ਲਾਲ ਮਿਰਚ ਵੀ ਪਾਵਾਂਗੇ। ਹਾਂਜੀ, ਨਾਲ ਹੀ ਅਸੀਂ ਮਸਾਲਾ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਥੋੜ੍ਹਾ ਜਿਹਾ ਇਹਨੂੰ ਨਾ ਭੁੰਨ ਕੇ ਤੜਕੇ ਨੂੰ ਸੇਕ ਲੱਗਣ ਦਾਂਗੇ ਤਾਂ ਕਿ ਆਪਣੇ ਜਿਹੜੇ ਮਸਾਲੇ ਪਾਏ ਨੇ ਇਹ ਸਮਾਰ ਕੇ ਭੁੱਜ ਜਾਣ। ਹਾਂਜੀ, ਤੜਕੇ ਨੂੰ ਆਪਣੇ ਸੇਕ ਲੱਗ ਗਿਆ ਤੇ ਆਪਾਂ ਹਲਕਾ ਜਿਹਾ ਪਾਣੀ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਇਹਨੂੰ ਦੋ ਮਿੰਟ ਲਈ ਧਰਾਂਗੇ। ਹਾਂਜੀ, ਇਹ ਨਾ ਵੀਡੀਓ ਹਮੇਸ਼ਾ ਮੈਂ ਸਿੰਪਲ ਤਰੀਕੇ ਨਾਲ ਹੀ ਬਣਾਉਂਦੀ ਹਾਂ, ਕਿਉਂਕਿ ਆਪਣੇ ਕੋਲ ਕਈ ਵਾਰ ਬਾਹਲਾ ਸਮਾਨ ਨਹੀਂ ਹੁੰਦਾ ਹੈਗਾ, ਮਸਾਲੇ ਮਸੂਲੇ ਵਗੈਰਾ। ਹਾਂਜੀ, ਕਈ ਵਾਰ ਨਹੀਂ ਸਮਾਨ ਹੁੰਦਾ ਆਪਣੇ ਕੋਲ, ਆਪਾਂ ਸੌਖੇ ਤਰੀਕੇ ਨਾਲ ਸਵਾਦ ਅਨੁਸਾਰ ਚੀਜ਼ ਥੋੜ੍ਹੇ ਜਿਹੇ ਮਸਾਲਿਆਂ ਨਾਲ ਵੀ ਬਣਾ ਸਕਦੇ ਹਾਂ। ਤੇ ਜ਼ਿਆਦਾ ਮੈਂ ਹੈਵੀ ਨਹੀਂ ਬਣਾਉਂਦੀ ਖਾਣਾ।
ਮੈਂ ਸੋਚਦੀ ਹੁੰਦੀ ਹਾਂ ਕਿ ਤੁਹਾਨੂੰ ਥੋੜ੍ਹੇ ਜਿਹੇ ਨਾਲ ਹੀ, ਸੋਰੀ, ਮੈਂ ਸੋਚਦੀ ਹੁੰਦੀ ਹਾਂ ਕਿ ਮੈਂ ਥੋੜ੍ਹੀ ਮਸਾਲਿਆਂ ਨਾਲ, ਨੂਣ ਮਿਰਚਾਂ ਨਾਲ ਹੀ ਬਸ ਤੁਹਾਨੂੰ ਬਣਾ ਕੇ ਦਿਖਾਵਾਂ, ਤੇ ਜ਼ਿਆਦਾ ਤਾਂ ਮਸਾਲਾ ਪਾਉਣ ਨਾਲ ਪੇਟ ਵੀ ਖਰਾਬ ਹੋ ਜਾਂਦਾ ਵਾ ਤੇ ਬਹੁਤ ਬਿਮਾਰੀਆਂ ਵੀ ਬਹੁਤ ਲੱਗਦੀਆਂ ਨੇ। ਤੇ ਆਪਣਾ ਇਹਨਾਂ ਚੀਜ਼ਾਂ ਨਾਲ ਹੀ ਸਬਜ਼ੀ ਬਹੁਤ ਵਧੀਆ ਟੇਸਟੀ ਬਣਦੀ ਆ। ਲਓ ਜੀ, ਅਸੀਂ ਪਾਤੇ ਹੁਣ ਇਹਦੇ ਵਿੱਚ ਕਚਰਿੰਡੇ। ਮੈਂ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਇਹੀ ਕਰਦੀ ਹੁੰਦੀ ਹਾਂ ਕਿ ਤੁਹਾਨੂੰ ਮੈਂ ਦੇਸੀ ਤਰੀਕੇ ਨਾਲ ਹੀ ਬਣਾਉਣੀ ਦੱਸਾਂ ਸਬਜ਼ੀ, ਕਿਉਂਕਿ ਪਹਿਲਾਂ ਵਾਲੇ ਜ਼ਮਾਨੇ 'ਚ ਨਾ ਇੰਨੇ ਮਸਾਲੇ ਮਸੂਲੇ ਵੀ ਨਹੀਂ ਹੁੰਦੇ ਸੀਗੇ, ਉਹ ਤਾਂ ਕਰਕੇ ਵੀ ਉਹਨਾਂ ਦੀ ਵੀ ਸਬਜ਼ੀਆਂ ਵਧੀਆ ਹੁੰਦੀਆਂ ਸੀਗੀਆਂ, ਟੇਸਟੀ ਬਣਦੀਆਂ ਹੁੰਦੀਆਂ ਸੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਹਾਂਜੀ, ਹੁਣ ਅਸੀਂ ਸਬਜ਼ੀ ਨੂੰ ਢੱਕ ਲਵਾਂਗੇ, ਢੱਕ ਕੇ ਇਹਨੂੰ ਬਣਨ ਦੇਵਾਂਗੇ ਤੇ ਜਦੋਂ ਬਣ ਗਈ ਤੁਹਾਨੂੰ ਉਦੋਂ ਦਿਖਾਵਾਂਗੇ ਹੁਣ। ਹਾਂਜੀ, ਸਾਡੀ ਸਬਜ਼ੀ ਕੁਛ ਇਸ ਤਰ੍ਹਾਂ ਦਿਸਦੀ ਆ। ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਤਾਂ ਮੇਰੀ ਰੈਸਪੀ ਨੂੰ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਬਣਾ ਕੇ ਦੇਖਿਓ ਜ਼ਰੂਰ ਕਿੱਦਾਂ ਬਣਦੀ ਆ। ਤੇ ਸਾਡੀ ਸਬਜ਼ੀ ਬਹੁਤ ਸਵਾਦ ਬਣੀ ਆ, ਟੇਸਟੀ ਬਣੀ ਆ ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਆ। ਤੇ ਅੱਗੇ ਅਸੀਂ ਹੋਰ ਵੀਡੀਓ ਨਾਲ ਵੀਡੀਓ ਲੈ ਕੇ ਆਵਾਂਗੇ ਨਵੀਂ ਤੋਂ ਨਵੀਂ। ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਧੰਨਵਾਦ।